ਇਸ ਤਰ੍ਹਾਂ ਹੈਗਾ, ਕੱਲ ਮਿਤੀ 22/12 ਨੂੰ ਜਿਹੜਾ ਹੈਗਾ ਇੱਕ ਵੀਡੀਓ ਵਾਇਰਲ ਹੋਈ ਸੀਗੀ ਤੇ ਜਿਹਦੇ ਵਿੱਚ ਇੱਕ ਕੁੱਤੇ ਨੂੰ ਜਿਹੜਾ ਹੈਗਾ, ਸਟ੍ਰੇ ਡੌਗ ਸੀਗਾ ਇਹ, ਇਹਨੂੰ ਕਿਸੇ ਵਿਅਕਤੀ ਵੱਲੋਂ ਡਾਂਗਾਂ ਨਾਲ ਬਹੁਤ ਬੁਰੀ ਤਰ੍ਹਾਂ ਕੁੱਟ ਕੇ ਜਿਹੜਾ ਹੈਗਾ ਇਹਦੀ ਮੌਤ ਕਰ ਦਿੱਤੀ ਸੀਗੀ ਤੇ ਜਿਹਦੇ ਸਬੰਧ ਦੇ ਵਿੱਚ ਜਿਹੜਾ ਹੈਗਾ ਇਹ ਵੀਡੀਓ ਵਾਇਰਲ ਹੋ ਗਈ ਸੀਗੀ ਤੇ ਇੱਥੋਂ ਸਾਨੂੰ ਸ਼੍ਰੀਮਤੀ ਮੇਨਕਾ ਗਾਂਧੀ ਜੀ ਦੇ ਦਫ਼ਤਰੋਂ ਇੱਕ ਜਿਹੜੀ ਹੈਗੀ ਹੈ ਈਮੇਲ ਜਿਹੜੀ ਹੈਗੀ ਹੈ ਉਹ ਵੀ ਮੌਸੂਲ ਹੋਈ ਸੀਗੀ ਤੇ ਜਿਹਦੇ 'ਚ ਉਹਨਾਂ ਨੇ ਦੱਸਿਆ ਸੀਗਾ ਇਹਦੇ ਬਾਰੇ। ਤੇ ਇੱਕ ਜਿਹੜਾ ਹੈਗਾ ਫਿਰ ਕੋਈ ਅਰਪਨ ਗੁਪਤਾ ਹੈਗਾ, ਜਿਹੜਾ ਮੇਨਕਾ ਗਾਂਧੀ ਫਾਊਂਡੇਸ਼ਨ ਸੰਸਥਾ ਦਾ ਜਿਹੜਾ ਹੈਗਾ ਮੈਂਬਰ ਹੈ। ਫਿਰ ਇਹਦੇ ਬਿਆਨਾਂ ਤੇ ਜਿਹੜਾ ਹੈਗਾ ਇਹ FIR ਜਿਹੜੀ ਹੈਗੀ ਆ ਅਸੀਂ ਰਜਿਸਟਰਡ ਕੀਤੀ ਹੈ। ਇੱਕ ਜਿਹੜਾ ਹੈਗਾ ਦੋਸ਼ੀ ਇਹਦੇ ਵਿੱਚ ਸੁਨੀਲ ਕੁਮਾਰ, ਰੈਜ਼ੀਡੈਂਟ ਆਫ ਰਾਮਾਂ ਮੰਡੀ, ਤੇ ਇਹਦੇ ਨਾਲ ਤਿੰਨ ਜਿਹੜੇ ਨਾਮਾਲੂਮ ਵਿਅਕਤੀ ਹੈਗੇ ਆ।
ਕਿਸੇ ਵਿਅਕਤੀ ਦੀ ਗ੍ਰਿਫਤਾਰੀ ਕੀਤੀ ਗਈ ਹੈ ਸਰ ਹੁਣ ਤੱਕ ਜੀ?
ਨਹੀਂ, ਹਾਲੇ ਜਿਹੜਾ ਹੈਗਾ ਕੋਈ ਗ੍ਰਿਫਤਾਰ ਨਹੀਂ ਹੋਇਆ, ਕਿਉਂਕਿ ਪਹਿਲਾਂ ਇਹਦਾ ਦੋਸ਼ੀ ਦਾ ਪੂਰਾ ਪਤਾ ਨਹੀਂ ਸੀਗਾ ਸਾਨੂੰ, ਪਤਾ ਲੱਗਿਆ ਵੀ ਕੀ ਹੈਗਾ। ਫਿਰ ਹੁਣ ਜਿਹੜਾ ਇਹਦਾ ਦੋਸ਼ੀ ਨੂੰ ਅਸੀਂ ਟਰੇਸ ਕਰ ਲਿਆ ਹੈਗਾ, ਇਹਦਾ ਐਡਰੈਸ ਜਿਹੜਾ, ਤੇ ਅੱਗੇ ਇਹਦੇ ਤੇ ਜਿਹੜੀ ਹੈਗੀ ਹੈ ਇਹਨੂੰ ਗ੍ਰਿਫਤਾਰ ਕਰਕੇ ਜਿਹੜਾ ਹੈਗਾ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਜੀ ਸਰ, ਇਸ ਸੰਬੰਧੀ ਮੁਕੱਦਮਾ ਦਰਜ ਕਰ ਚੁੱਕੇ ਹੋ, ਤਫਤੀਸ਼ ਕਰ ਰਹੇ ਹੋ?
ਹਾਂ, ਇਹਦੀ ਜਿਹੜੀ ਹੈ ਐਸਆਈ ਰਣਧੀਰ ਸਿੰਘ ਇਹਦੀ ਜਿਹੜੀ ਹੈਗੀ ਹੈ ਮੁਕੱਦਮਾ ਦਰਜ ਕਰਕੇ ਤਫਤੀਸ਼ ਕਰ ਰਿਹਾ ਹੈਗਾ ਤੇ ਇਹਨੂੰ ਦੋਸ਼ੀਆਂ ਨੂੰ ਜਿਹੜਾ ਹੈਗਾ ਛੇਤੀ ਫੜ ਲਿਆ ਜਾਏਗਾ।
ਠੀਕ ਆ ਸਰ।
ਮੇਰਾ ਨਾਮ ਅਰਪਨ ਗੁਪਤਾ ਹੈ ਜੀ, People for Animal unit head Bathinda.
ਜੀ।
ਰਾਮੇ ਜਿਹੜਾ ਐਕਸੀਡੈਂਟ ਹੋਇਆ ਹੈਗਾ, ਜਿਹੜਾ ਡੌਗ ਨੂੰ ਮਾਰਿਆ ਗਿਆ ਹੈਗਾ, ਉਹਦੇ ਖਿਲਾਫ FIR ਕਰਵਾਈ ਗਈ ਹੈ।
ਕੀ ਇਨਸੀਡੈਂਟ ਸੀ ਉਹ ਪੂਰਾ ਖੁੱਲ੍ਹ ਕੇ?
ਉਹ ਖੁੱਲ੍ਹ ਕੇ ਐ ਵੀ ਚਾਰ ਬੰਦੇ ਜਿਹੜੇ ਹੈਗੇ ਆ ਜੀ ਉਹਦੇ ਵਿੱਚ ਦੋਸ਼ੀ ਹੈ, ਜਿਹੜੇ ਇੱਕ ਡੌਗ ਨੂੰ, ਬੇਜ਼ੁਬਾਨ ਨੂੰ ਡਾਂਗਾਂ ਮਾਰ ਰਹੇ ਹੈ, ਜਿਹੜੇ ਕਿ ਇਨਸਾਨ ਇੰਨਾ ਹੈਵਾਨ ਹੋ ਚੁੱਕਾ ਹੈ ਵੀ ਸੋਚ ਤੋਂ ਬਾਹਰ ਹੈ। ਸੋਸ਼ਲ ਮੀਡੀਆ ਤੇ ਜਿਹੜਾ ਵੀ ਬੰਦਾ ਉਸ ਵੀਡੀਓ ਨੂੰ ਦੇਖ ਰਿਹਾ ਹੈਗਾ, ਉਹ ਬਰਦਾਸ਼ਤ ਨਹੀਂ ਕਰ ਪਾ ਰਿਹਾ। ਵੀ ਜਦੋਂ ਮੈਂ ਵੀਡੀਓ ਦੇਖੀ ਉਹ, ਤੇ ਇੰਨਾ ਕੁ ਬੁਰਾ ਹਾਲ ਸੀਗਾ ਉਹਦੇ ਵਿੱਚ ਵੀ ਕੁਝ ਕਹਿਣ ਦੀ ਗੱਲ ਨਹੀਂ ਹੈਗੀ ਵੀ ਜਿਹੜਾ ਇਨਸਾਨ ਹੈ ਵੀ ਇੰਨਾ ਵੀ ਹੈਵਾਨ ਹੋ ਸਕਦਾ ਹੈ। ਤੇ ਉਹ ਵੀਡੀਓ ਦੇ ਵਿੱਚ ਬੋਲ ਰਿਹਾ ਵੀ ਗੁੱਡ, ਵੀ ਇਹ ਆਪਣੀ ਸੇਵਾ ਲੇਖੇ ਲੱਗ ਗਈ। ਦੇਖੋ, ਇਹ ਇਨਸੀਡੈਂਟ ਕਾਫੀ ਹੋ ਰਹੇ ਹੈ ਤੇ ਮੈਂ ਸਭ ਨੂੰ ਵਾਰਨ ਕਰੂੰਗਾ ਵੀ ਬਠਿੰਡਾ ਜ਼ਿਲ੍ਹੇ ਦੇ ਵਿੱਚ ਅੱਜ ਤੋਂ ਬਾਅਦ ਇਹ ਨਹੀਂ ਹੋਏਗਾ ਬਿਲਕੁਲ। ਜਿਹੜਾ ਵੀ ਕੋਈ ਬੰਦਾ ਇਹ ਕੰਮ ਕਰੇਗਾ, ਉਹਦੇ FIR ਦਰਜ ਹੋਏਗੀ।
ਤੁਹਾਨੂੰ ਕਿਵੇਂ ਪਤਾ ਲੱਗਿਆ?
ਇਹ ਮੈਂ ਸੋਸ਼ਲ ਮੀਡੀਆ ਤੇ ਮੈਨੂੰ ਪਤਾ ਲੱਗਿਆ ਤੇ ਮੈਨੂੰ ਦਿੱਲੀਓਂ ਕਾਲ ਆਈ ਹੈ ਵੀ ਐਂ ਕਰਕੇ ਮੇਲ ਆਈ ਵੀ ਚੈੱਕ ਕਰੋ ਜੀ।
ਕਿਹਨਾਂ ਦੀ ਕਾਲ ਹੈ?
ਮੇਨਕਾ ਗਾਂਧੀ।
ਕੀ ਉਹਦੇ ਚ ਮੇਲ ਚ ਲਿਖਿਆ ਸੀ?
ਉਹ ਮੇਲ ਮੇਰਾ ਬੇਟਾ ਕਰਦਾ ਹੈ, ਸਾਰਾ ਕੁਝ ਤੁਸ਼ਾਰ ਦੇਖਦਾ ਹੈ ਤੇ ਤੁਸ਼ਾਰ ਦੇ ਹੀ ਸਾਰੇ ਉਹ ਕੰਟੈਕਟ ਹੈਗੇ, ਮੈਂ ਐਵੇਂ ਕਹਿੰਦਾ ਤੁਹਾਨੂੰ, ਮੈਂ ਉਹਦੇ ਵਿੱਚ ਜਦੋਂ ਚੈੱਕ ਕੀਤਾ, ਉਹਨੇ ਮੈਨੂੰ ਦੱਸਿਆ ਕਿ ਪਾਪਾ ਐਂ ਕਰਕੇ ਮੇਲ ਆਈ ਵੀ ਮੈਡਮ ਦੀ ਤੇ ਕਲੀਅਰ ਹੈ ਸਾਰਾ ਕੁਝ, ਨੰਬਰ ਵਗੈਰਾ ਸਾਰੇ ਕੋਲ ਆ ਚੁੱਕੇ ਆ ਤੇ ਦੱਸ ਚੁੱਕੇ ਵੀ 325 BNS ਜਿਹੜੀ ਲੱਗਦੀ ਹੈ, ਸਾਰਾ ਕੁਝ ਕਲੀਅਰ ਹੋ ਚੁੱਕਾ ਵੀ ਤੁਸੀਂ ਕਰਵਾਓ।
ਹੂੰ
ਮੈਂ ਠੀਕ ਹੈ ਜੀ। ਅਸੀਂ ਮੈਡਮ ਨਾਲ ਗੱਲ ਕੀਤੀ, ਨਾਲ ਦੀ ਨਾਲ SHO ਸਾਹਿਬ ਦਾ ਨੰਬਰ ਆ ਗਿਆ ਸਾਡੇ ਕੋਲੇ ਤੇ SHO ਸਾਹਿਬ ਕੋਲੇ ਕਹਿੰਦਾ ਕੋਈ ਜਾਓ, ਕਹਿੰਦਾ ਕਰਾਓ, ਕਹਿੰਦਾ ਕੋਈ ਦਿੱਕਤ ਹੀ ਨਹੀਂ। ਬਹੁਤ ਵਧੀਆ ਪ੍ਰਸ਼ਾਸਨ ਜਿਹੜਾ ਸਾਥ ਦਿੱਤਾ ਇਹਦੇ ਵਿੱਚ। ਜਿਵੇਂ ਆਪਾਂ ਕਹਿੰਦੇ ਨਾ ਵੀ ਐਨੀਮਲ ਲਵਰ, ਜਿਵੇਂ ਅਫਸਰ ਵੀ ਖਿਜੇ ਹੋਏ ਸੀ ਉਸ ਚੀਜ਼ ਤੇ ਵੀ ਯਾਰ ਇੰਨੀ ਕਰੂਰਤਾ ਹੋਈ ਹੈ ਜਿਹੜੀ ਵੀ ਬਹੁਤ ਵਧੀਆ ਸਾਡੇ ਨਾਲ ਕੋਆਪਰੇਟ ਕੀਤਾ।
ਹੂੰ ਹੂੰ ਹੂੰ
ਜਿਵੇਂ ਆਪਾਂ ਥਾਣੇ ਜਾਂਦੇ ਆ, ਟਾਈਮ ਲੱਗ ਜਾਂਦਾ, ਮੈਂ ਕਹਿੰਦਾ ਮੈਨੂੰ ਜਮਾ ਟਾਈਮ ਨਹੀਂ ਲੱਗਿਆ ਤੇ ਮੈਨੂੰ ਬਹੁਤ ਵਧੀਆ ਲੱਗਿਆ, ਨਾਲ ਦੀ ਨਾਲ FIR ਹੋ।
ਤੇ ਜਿਵੇਂ ਇਸ ਤਰੀਕੇ ਦੇ ਇਨਸੀਡੈਂਟਸ ਸਮਾਜ ਦੇ ਵਿੱਚ ਅਕਸਰ ਵੇਖਣ ਨੂੰ ਮਿਲ ਰਹੇ ਨੇ, ਉਹਨੂੰ ਲੈ ਕੇ ਕੀ ਤੁਹਾਡੇ ਮੈਸੇਜ?
ਹਾਂਜੀ ਹਾਂਜੀ। ਉਹਦੇ ਵਿੱਚ ਮੈਸੇਜ ਇਹ ਹੈ ਵੀ ਅੱਜ ਤੋਂ ਬਾਅਦ ਜੇ ਕੋਈ ਐਸਾ ਕੰਮ ਕਰੇਗਾ ਉਹਤੇ FIR ਦਰਜ ਹੋਏ, ਬਖਸ਼ਿਆ ਨਹੀਂ ਜਾਏਗਾ। ਕਿਉਂਕਿ ਮੈਂ ਦੇਖ ਰਿਹਾ ਕਈ ਇਹੋ ਜਿਹੇ ਹੋ ਚੁੱਕੇ ਹੈ, MC ਆ ਗਏ ਜਾਂ ਫਲਾਨਾ ਬੰਦਾ ਆ ਗਿਆ ਜੀ, ਛੱਡ ਦੋ ਜੀ, ਕੋਈ ਗੱਲ ਨਹੀਂ, ਚਲੋ ਗਲਤੀ ਹੋ ਗਈ ਜੀ। ਮੇਰੇ ਕੋਲੇ ਗਲਤੀ ਦੀ ਕੋਈ ਮਾਫੀ ਨਹੀਂ ਹੈ, ਮੈਂ FIR ਦਰਜ ਕਰਾਊਂਗਾ।
ਜਿਸ ਤਰੀਕੇ ਨਾਲ ਪਹਿਲਾਂ ਇੱਕ ਤਸਕਰੀ ਕੀਤੀ ਜਾ ਰਹੀ ਸੀਗੀ ਊਠਾਂ ਦੀ, ਔਰ ਇਸ ਦੇ ਮਾਮਲੇ ਦੇ ਵਿੱਚ ਵੀ ਤੁਹਾਡੇ ਵੱਲੋਂ ਕੀ ਕੀਤਾ?
ਨਹੀਂ, ਉਸ ਵੇਲੇ ਮੈਂ ਨਹੀਂ ਸੀਗਾ, ਮੈਂ ਤੁਹਾਨੂੰ ਐਵੇਂ ਗਲਤ ਇਨਫੋਰਮੇਸ਼ਨ ਦਵਾਂ। ਉਹਦੇ ਵਿੱਚ ਜੋਸ਼ੀ ਜੀ ਸੀਗੇ ਮੇਨ, ਉਹ ਦੇਖ ਰਹੇ ਸੀ ਸਾਰਾ, ਉਹਨਾਂ ਨੇ ਕਰਵਾਇਆ ਸੀਗਾ।
ਹੂੰ।
ਉਸ ਟਾਈਮ ਮੈਂ ਕਿਤੇ ਗਿਆ ਹੋਇਆ ਸੀਗਾ ਤੇ ਉਹਨਾਂ ਨੇ ਸਾਰਾ ਕੰਮ ਵਧੀਆ ਕੀਤਾ, ਬਹੁਤ ਵਧੀਆ ਨਾਲ।